ਕੱਲ ਜੋ ਨਕੌਦਰ ਦੇ ਸ਼ੰਕਰ ਰੋਡ ਤੇ ਡੀਐਸਪੀ ਸੁਖਪਾਲ ਸਿੰਘ ਵੱਲੋਂ ਰੇਡ ਮਾਰੀ ਗਈ ਸੀ ਜਿਸ ਦੇ ਵਿੱਚ ਕਾਫੀ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅੱਜ ਡੀਐਸਪੀ ਸੁਖਪਾਲ ਸਿੰਘ ਨੇ ਥਾਣਾ ਸਿਟੀ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਆ ਜਾਣਕਾਰੀ ਸਾਂਝੀ ਕੀਤੀ ਔਰ ਉਹਨਾਂ ਨੇ ਦੱਸਿਆ ਕਿ ਇਨ੍ਹਾਂ ਨੌਜਵਾਨਾਂ ਕੋਲੋਂ ਮਾਰੂ ਹਥਿਆਰ ਦੇ ਨਾਲ ਨਾਲ ਦੋ ਪਿਸਤਲ ਵੀ ਬਰਾਮਦ ਹੋਏ ਅਤੇ 10 ਨੌਜਵਾਨ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹ ਵੱਡੀ ਵਾਰਦਾਤ ਨੂੰ ਜਿਹੜੇ ਇਨਜਾਮ ਦੇਨੇ ਸੀਗੇ ਉਸ ਨੂੰ ਰੋਕ ਲਈ ਇਹ ਜਿਹੜੀ ਵੱਡੀ ਕਾਰਵਾਈ ਡੀਐਸਪੀ ਸੁਖਪਾਲ ਸਿੰਘ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਵੱਡੀ ਕਾਰਵਾਈ ਕੀਤੀ ਗਈ ਆਰਬੀ ਇੰਡੀਆ ਟੀਵੀ ਨਿਊਜ਼ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਾਂਜੀ ਸਰ ਸਰ ਕੀ ਮਾਮਲਾ ਹੈ ਇਹ ਜੀ ਮਾਨਯੋਗ ਸ੍ਰੀ ਦਾ ਰਵਿੰਦਰ ਸਿੰਘ ਬੇਅ ਕੈਸ ਐਸਐਸਪੀ ਜਲੰਧਰ ਰੂਰਲ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੇ ਭੜੇ ਅੰਸਰ ਜਾਂ ਐਂਟੀ ਸੋਸ਼ਲ 엘ਿਮੈਂਟਸ ਆ ਉਹਨਾਂ ਦੇ ਖਿਲਾਫ 0% ਕਈ ਟੋਲਰੈਂਸ ਪਾਲਿਸੀ ਰੱਖਦੇ ਹੋਏ ਕੱਲ ਸਾਡੇ ਥਾਣਾ ਸਿਟੀ ਦੇ ਐਸਐਸ ਡਵਿੰਦਰ ਸਿੰਘ ਨੂੰ ਅਤੇ ਐਸਐਚਓ ਸਿਟੀ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ 10 ਬੰਦੇ ਜਿਹੜੇ ਕਿ ਮਾਰੂਥਾ ਰਾਂ ਦੇ ਨਾਲ ਸ਼ੰਕਰ ਚੌਂਕ ਦੇ ਵਿੱਚ ਇਕੱਠੇ ਹੋ ਕੇ ਕਿਸੇ ਕਟਰਾ ਨੂੰ ਅੰਜਾਮ ਦੇਣ ਦੇ ਖਾਤਰ ਖੜੇ ਹੈ ਜਿਸ ਤੇ ਕਿ ਇਮੀਡੀਏਟਲੀ ਰੇਡ ਕਰਕੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਉਹਨਾਂ ਦੇ ਕੋਲੋਂ ਦੋ ਜਿਹੜੇ ਹੈ ਪਿਸਤੌਲ ਬਰਾਮਦ ਕੀਤੇ ਗਏ 1315 ਬੋਰ ਅਤੇ ਇੱਕ ਇੱਕ 23 ਬੋਰ ਤੇ ਇੱਕ ਖੰਡਾ ਬਰਾਮਦ ਕੀਤਾ ਗਿਆ ਇਹ ਜਿਹੜੇ ਕੁੱਲ ਜਿਹੜੇ 10 ਬੰਦੇ ਅਰੈਸਟ ਕੀਤੇ ਆ ਇਦੇ ਵਿੱਚ ਇੱਕ ਕ੍ਰਿਸ਼ ਉਰਫ ਬੱਲਾ ਪੁੱਤਰ ਸੁਖਦੇਵ ਸਿੰਘ ਵਾਸੀ ਬੀਰਪਿੰਡ ਥਾਣਾ ਸਦਰ ਨੂੰ ਕੁਦਰ ਇੱਕ ਉਸਾਰ ਕੀਤਾ ਤੇ ਕਰਨੇਕ ਸਿੰਘ ਉਰਫ ਗੋਰੀ ਪੁੱਤਰ ਸਤਪਾਲ ਸਿੰਘ ਵਾਸੀ ਹਵੇਲੀ ਪੱਤੀ ਪਿੰਡ ਮਲਸੀਆਂ ਥਾਣਾ ਸ਼ਾਹਕੋਟ ਇਹਦੇ ਕੋਲੋਂ ਜਿਹੜਾ 315 ਬੋਰ ਦਾ ਜਿਹੜਾ ਦੇਸੀ ਕਟਾ ਬਰਾਮਦ ਕੀਤਾ ਤੇ ਇੱਕ ਰੋਹਿਤ ਪੁੱਤਰ ਸਰਬਜੀਤ ਸਿੰਘ ਵਾਸੀ ਹਵੇਲੀ ਪੱਤੀ ਪਿੰਡ ਮਲਸੀਆਂ ਇਹਨੂੰ ਅਰੈਸਟ ਕੀਤਾ ਤੇ ਗੁਰਪ੍ਰੀਤ ਸਿੰਘ ਉਰਫ ਗੋਪੀ ਉਰਫ ਅਜੀ ਪੁੱਤਰ ਜਸਵੰਤ ਸਿੰਘ ਵਾਸੀ ਪਿੰਡ ਬੰਗੀਵਾਲ ਥਾਣਾ ਮੈਥਪੁਰ ਇਹਦੇ ਕੋਲੋਂ ਵੀ ਇੱਕ ਜਿਹੜਾ ਦੇਸੀ ਪਿਸਤੌਲ ਜਿਹੜਾ ਬਰਾਮਦ ਕੀਤਾ ਤੇ ਖਜੂਰ ਸਿੰਘ ਉਰਫ ਗੱਗੂ ਪੁੱਤਰ ਪਰਮਜੀਤ ਸਿੰਘ ਵਾਸੀ ਪਿੰਡ ਬਾਗੀਵਾਲ ਇੱਕ ਮਨਿੰਦਰ ਸਿੰਘ ਉਰਫ ਮੰਨਾ ਪੁੱਤਰ ਲਾਭ ਸਿੰਘ ਵਾਸੀ ਪਿੰਡ ਬਾਗੀਵਾਲ ਕੁਲਜੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਪਿੰਡ ਬਾਗੀਵਾਲ ਅਤੇ ਰਾਜਕੁਮਾਰ ਉਰਫ ਪੈਂਸ ਪੁੱਤਰ ਸ਼ੰਗਾਰਾ ਸਿੰਘ ਵਾਸੀ ਪਰਜੀਆਂ ਕਲਾ ਥਾਣਾ ਸ਼ਾਹਕੋਟ ਹਰਵਿੰਦਰ ਸਿੰਘ ਉਰਫ ਹੈਰੀ ਪੁੱਤਰ ਕਿਰਪਾਲ ਸਿੰਘ ਵਾਸੀ ਬਲੋਕੀ ਕਲਾ ਥਾਣਾ ਮੈਥਪੁਰ ਇਹਦੇ ਕੋਲੋਂ ਜਿਹੜਾ ਇੱਕ ਖੰਡਾ ਬਰਾਮਦ ਕੀਤਾ ਅਤੇ ਸੁੰਦਰਪੱਟੀ ਉਰਪੱਟੀ ਪੁੱਤਰ ਨੀਟਾ ਵਾਸੀ ਪਿੰਡ ਕਿਲੀ ਥਾਣਾ ਸ਼ਾਹਕੋਟ ਇਹ 10 ਬੰਦੇ ਜਿਹੜੇ ਅਰੈਸਟ ਕੀਤੇ ਆ ਇਹ ਸੀਗਾ ਵੀ ਇਹ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਦੇਣ ਦੀ ਖਾਤਰ ਉੱਥੇ ਖੜੇ ਸੀਗੇ ਔਰ ਇਹਨਾਂ ਦੇ ਖਿਲਾਫ 194 ਤੇ ਨਾਲ 25 59 ਆਮ ਸ਼ਿਕਦਾ ਜਿਹੜਾ ਉਹ ਪਰਚਾ ਦਰਜ ਕੀਤਾ ਗਿਆ ਸਰ ਇਹਨਾਂ ਦਾ ਪਲਾਨ ਕੀ ਸੀ ਸਰ ਇਹਨਾਂ ਦਾ ਪਲਾਨ ਇਹ ਦੇਖੋ ਜੀ ਇੱਕ ਇੱਕ ਕੋਈ ਬਣਾਣ ਲੜਾਈ ਵਗੈਰਾ ਕਰਨ ਦੀ ਨੀਤ ਦੇ ਨਾਲ ਇਕੱਠੇ ਹੋਏ ਸੀਗੇ ਕੋਈ ਆਪਣਾ ਇਹਨਾਂ ਦਾ ਹੋਰ ਵੀ ਜਿਹਦਾ ਟਾਈਮ ਦੇ ਕੇ ਲੜਾਈ ਆਪਾਂ ਕਰੀ ਦੀ ਹੈ ਉਹ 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 ਸਿਸਟਮ ਚ ਗਾਇਨਾ ਸਰ ਇਹਨਾਂ ਦੇ ਪਹਿਲਾਂ ਤੋਂ ਨਾਮ ਦੇ ਨਾਲ ਹੈਗੇ ਹਾਂ ਇਹਨਾਂ ਦੇ ਵਿੱਚ ਇੱਕ ਜਿਹੜਾ ਅਕ੍ਰਿਸ਼ੁਰਫ ਬਿੱਲਾ ਵਾ ਸੁਖਦੇਵ ਸਿੰਘ ਵੀਰਪਿੰਡ ਥਾ ਸਦਰਨਕੋਦਰ ਇਹਦੇ ਖਿਲਾਫ ਇੱਕ ਚੋਰੀ ਦਾ ਪਰਚਾ ਪਹਿਲੇ ਦਰਜ ਹੈ ਔਰ ਬਾਕੀਆਂ ਦਾ ਵੀ ਅਸੀਂ ਜਿਹੜਾ ਹੈ ਇਹਨਾਂ ਨੂੰ ਅਰੈਸਟ ਕਰਕੇ ਤੇਰਾ ਨੂੰ ਅੱਜ ਪੇਸ਼ ਕੀਤਾ ਸੀ ਅਦਾਲਤ ਕੀਤਾ ਸੀਗਾ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਆ ਉਹ ਸਾਰਾ ਅਸੀਂ ਬਰੀਕੀ ਨਾਲ ਪੁੱਛਗਿੱਛ ਕਰ ਰਹੇ ਹਾਂ ਵੀ ਹੋਰ ਕਿਹੜੀ ਕਿਹੜੀ ਵਾਰਦਾਤ ਦੇ ਵਿੱਚ ਸ਼ਾਮਲ ਹੈ ਸਰ ਇਹਨਾਂ ਦੇ ਕੋਈ ਪਹਿਲਾਂ ਇਦਾਂ ਦਾ ਕੋਈ ਪਰਚਾ ਨਹੀਂ ਮੈਂ ਉਹ ਹੀ ਤੁਹਾਨੂੰ ਦੱਸ ਕੇ ਟੈਨਸ਼ਨ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸ ਸਕਾਂਗੇ ਮਤਲਬ ਇਹ ਦੋ ਦਿਨ ਸਾਡੇ ਕੋਲ ਪੁਲਿਸ ਆਵੰਦ ਤੇ ਦੋ ਦਿਨ ਇਹਨਾਂ ਦੇ ਕੋਲ ਪੁਚੇਸ ਕਰ ਫਸਲਾ ਬਰਨ ਹੋ ਰਿਹਾ ਹੈ ਨਾ ਕੋਈ ਜਿਹੀ ਠੀਕ ਹੋਵੇ ਸੀ ਉਹ ਵੀ ਸਾਰਾ ਜੀ ਹਜੇ ਤਾਂ ਕੀਤਾ ਹੀ ਸਾਰਾ ਕਿੱਥੂ ਲਿਆਉਂਦੇ ਸੀ ਕੀ ਹੈ ਸਾਰਾ ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹ ਅਸੀਂ ਸ਼ਾਰਟਲੀ ਤੁਹਾਡੇ ਨਾਲ ਜਿਹੜਾ ਡਿਸਕਲੋਜ਼ ਕਰਾਂਗੇ ਮੈਂ ਤੁਹਾਨੂੰ ਕੋਈ ਦੱਸ ਕੇ ਆਇਆ ਜੀ ਸਿਰਫ ਇਨੀਸ਼ੀਅਲ ਸਟੇਜ ਹੈ ਅਜੇ ਸਿਰਫ ਫੜਿਆ ਹੈ ਤੇ ਜੋ ਫੜਿਆ ਉਹ ਪਲੱਸ ਕੀ ਸੀਗਾ ਸਾਰਾ ਇਹਨਾਂ ਦਾ ਕੀ ਸੀਗਾ ਸਾਰਾ ਉਹ ਸਾ ਕਸੇ ਇਨਵਰਸਿਟੀਸ਼ਨ ਤੋਂ ਬਾਅਦ ਹੀ ਦੱਸ ਪਾਵਾਂਗੇ ਤੁਹਾਨੂੰ ਸਾਰੇ ਜਿਹੜੀ ਘਟਨਾ ਆ ਆਈਪੀ ਟਾਵਰ ਦੇ ਵਿੱਚ ਹੋਈ ਹੈ ਔਰ ਸਾਨੂੰ ਤਾਂ ਇਹ ਹੀ ਦੱਸਿਆ ਗਿਆ ਵੀ ਉਹ ਸਲੂਨ ਆ ਔਰ ਸਲੂਨ ਦਾ ਜਿਹੜਾ ਮਾਲਕ ਹੈ ਜੀ ਉਹ ਅਰੈਸਟ ਹੋਇਆ ਸਲੂਨ ਉੱਥੇ ਸਲੂਨ ਹੈ ਜੀ ਥੱਲੇ ਜਿੱਥੇ ਸੀਗੇ ਸਲੂਨ ਦੇ ਨਾਲ ਇੱਕ ਬੇਸਮੈਂਟ ਖਾਲੀ ਪਈ ਹੈ ਬੇਸਮੈਂਟ ਦੇ ਵਿੱਚ ਸਲੂਨ ਆ ਉਹਦੇ ਬਿਲਕੁਲ ਅਡਜੋਇਨਿੰਗ ਇੱਕ ਖਾਲੀ ਬਿਲਡਿੰਗ ਹੈ ਬੇਸਮੈਂਟ ਹੈ ਇਹ ਸਲੂਨ ਦੇ ਵਿੱਚ ਇਹਨਾਂ ਦੇ ਵਿੱਚੋਂ ਮਤਲਬ ਇੱਕ ਦੋ ਬੰਦੇ ਜਿਹੜੇ ਸੀਗੇ ਉਹ ਆਪਣਾ ਵੀ ਵਾਲ ਕਟਾਣ ਜਾਂ ਦੂਜੇ ਦੇ ਬੰਨੇ ਉੱਥੇ ਸੀ ਬਟ ਐਕਚੁਅਲੀ ਇਹ ਜਿਹੜੇ ਆ ਉੱਥੇ ਨਾਲ ਥ ਬਿਲਡਿੰਗ ਹੈ ਉਹਦੇ ਵਿੱਚ ਸੀਗੇ ਜਿਹੜੀ ਉਹਦੇ ਬਿਲਕੁਲ ਅਡਜੋਇਨਿੰਗ ਬੇਸਮੈਂਟ ਦੇ ਵਿੱਚ ਬਿਲਡਿੰਗ ਹੈ ਸਰ ਇਹ ਜਿਹੜੀ ਕੰਪਨੀ ਦਾ ਨਾਮ ਉਹ ਤੁਹਾਨੂੰ ਪਤਾ ਹੈ ਨਾ ਉਹ ਕਰੀਏ ਨਾ ਉਹ ਫਰਮੇਸ਼ਨ ਜੀ ਆ ਇਹਦੀ ਇਨਫੋਰਮੇਸ਼ਨ ਤੇ ਬੇਸਡ ਹੈ ਜੀ ਇਹ ਸਾਰਾ ਮੈਂ ਪਹਿਲੇ ਤੁਹਾਨੂੰ ਦੱਸ ਕੇ ਟਾ ਵੀ ਐਸਐਚਓ ਤੇ ਏਐਸਆਈ ਦਵਿੰਦਰ ਸਿੰਘ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿਦਾਂ ਦਾ ਕਰਕੇ ਬਤੇ ਇਕੱਠੇ ਹੋਏ ਉੱਥੇ ਸਰ ਇਹ ਕਿਹੜੇ ਵਿਕਲਾਂ ਦੇ ਆਏ ਹੋ ਇਹ ਮੋਟਰਸਾਈਕਲ ਆ ਵਗੈਰਾ ਤੁਸੀਂ ਅਸੀਂ ਕਰ ਰਹੇ ਆ ਵੀ ਇਹਨਾਂ ਦੇ ਨਾਲ ਕੋਈ ਹੋਰ ਜੇ ਸੀ ਜਾਂ ਦੂਜੇ ਸੀ ਇਹ ਤਾਂ ਅਸੀਂ ਮੌਕੇ ਤੋਂ ਕੈਪਚਰ ਕੀਤੇ ਜੇ ਕੋਈ ਹੋਰ ਹੋਏਗਾ ਤਾਂ ਉਹ ਵੀ ਲੈ ਚ ਅਸੀਂ ਉਹਨੂੰ ਵੀ ਜ਼ਰ